ਤੇ ਇਸ ਗੱਲ ਤੋਂ ਲੋਕ ਗਾਲਾਂ ਨਾ ਕੱਢਣ ਬਾਈ।
ਦੇਖੋ ਬਾਈ, ਗਾਲਾਂ ਕੱਢ ਕੱਢ ਸਕਦੇ ਨੇ, ਕੱਢ ਲੈਣ, ਠੀਕ ਹੈ, ਪਰ ਇਹ 'ਚ ਸਾਡੀ ਮਜਬੂਰੀ ਦੇਖੋ।
ਹੂੰ ਹੂੰ ਹੂੰ
ਮੈਂ ਤੇਰੀ ਤੁਹਾਡੀ ਬਾਈ ਇੱਕ ਵੀਡੀਓ ਦੇਖੀ, ਚੰਦਪੁਰਾ ਬੰਨ੍ਹ ਸੀ, ਕਹਿੰਦੇ ਭਾਈ ਜੇ ਪੋਕ ਲੈਣੀ ਦੇ ਸਕਦੇ, ਕਹਿੰਦੇ ਵੇਲੋ ਭੁੱਕੀ ਦੇ ਜਾਓ, ਠੀਕ ਹੈ।
ਹੂੰ <laughs> ਅੱਛਾ। ਹਾਂ ਹਾਂ।
ਉਹ ਤੁਹਾਡੀ ਵੀਡੀਓ ਚੱਲੀ ਵੀ, ਉਹ ਬਾਈ ਹੈਗੀ ਵੀ ਸੱਚਾਈ ਹੈ। ਮੈਂ ਤੁਹਾਨੂੰ ਦੱਸਾਂ, ਅਸੀਂ ਬਾਈ ਪਾਣੀ ਕੱਢਣ ਦੇ ਲਈ ਸਾਡੇ ਲਵੇ ਹੋਰ ਕੋਈ ਸਾਧਨ ਨਹੀਂ ਸੀ, ਸਾਡੇ ਲਵੇ ਇੱਕੋ ਇੱਕ ਸਾਧਨ ਹੈ, ਸਾਨੂੰ ਪਾਣੀ ਧਰਤੀ ਦੇ ਵਿੱਚ ਰਿਚਾਰਜ ਕਰਨਾ ਪੈਂਦਾ।
ਅੱਛਾ। ਚਾਂਦਪੁਰਾ ਬੰਨ੍ਹ ਬਹੁਤ ਜ਼ਿਆਦਾ ਹਾਈਲਾਈਟ ਰਿਹਾ।
ਹਾਈਲਾਈਟ ਮਤਲਬ ਲੋਕਾਂ ਨੂੰ ਐਂ ਸੀ ਵੀ ਪਾਣੀ ਆਉਂਦਾ ਨਹੀਂ, ਵੱਧ ਤੋਂ ਵੱਧ ਬੰਨ੍ਹ ਨਾਲ ਲੱਗ ਕੇ ਮੁੜ ਜਾਂਦਾ, ਚਲੋ ਦਸ 'ਚ ਮੁੜ ਗਿਆ ਪਰਮਾਤਮਾ ਦੀ ਕਿਰਪਾ ਨਾਲ।
ਹੂੰ ਹੂੰ
ਉਹ ਐਟਮ ਬੰਬ ਸਾਡੇ ਖਾਤਰ ਉਹ ਇੱਕ ਹੀ ਦਰਵਾਜ਼ੇ ਨੇ ਜਿਹੜੇ ਚੰਦਪੁਰਾ ਸਾਈਫਨ ਦੇ ਵਿੱਚੋਂ ਪਾਣੀ ਲੰਘਦਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਾਂ, ਜਿਹੜਾ ਆਪਣਾ ਘੱਗਰ ਦਾ ਲੈਵਲ ਆ ਉਹ ਲਗਭਗ ਦੋ ਫੁੱਟ ਦੇ ਕਰੀਬ ਨੀਚੇ ਜਾ ਚੁੱਕਿਆ। ਜਿਹੜਾ ਖਤਰਾ ਆਪਣੇ ਇਲਾਕੇ ਤੇ ਮੰਡਰਾ ਰਿਹਾ ਸੀ ਉਹ ਹੁਣ ਕਿਤੇ ਨਾ ਕਿਤੇ ਟਲਦਾ ਨਜ਼ਰ ਆ ਰਿਹਾ। ਤੁਸੀਂ ਪਿੱਛੇ ਦੇਖ ਸਕਦੇ ਹੋ ਇਸ ਟਾਈਮ ਜਿਹੜੀਆਂ ਇਹ ਫਸਲਾਂ ਹਰੀਆਂ ਭਰੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਇੱਥੇ ਲਗਭਗ ਦਸ ਦਸ ਫੁੱਟ ਜਿਹੜਾ ਪਾਣੀ ਭਰ ਚੁੱਕਿਆ ਸੀ। ਦੋਸਤੋ, ਇਸ ਟਾਈਮ ਅਸੀਂ ਬੈਠੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਕੁੱਲਰੀਆਂ ਵਿੱਚ। ਮੇਰੇ ਨਾਲ ਮੌਜੂਦ ਨੇ ਬਾਈ ਬੱਬੂ ਜੀ। ਇਹਨਾਂ ਦੀਆਂ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ ਇੰਸਟਾਗ੍ਰਾਮ ਤੇ, ਜਿਹੜੀਆਂ ਕਿ ਦਸ ਦਸ ਮਿਲੀਅਨ ਚਲੀਆਂ ਗਈਆਂ ਆ। ਤੁਸੀਂ ਸੁਹਾਗਾ ਦੇਖ ਰਹੇ ਹੋ, ਇਹ ਲਗਭਗ ਸਾਰਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀਗਾ। ਇਹਨਾਂ ਨਾਲ ਪੂਰੀ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਨੇ ਇੱਥੇ ਆਪਣੇ ਏਰੀਏ ਦੀ ਸਾਰੀ ਕਵਰੇਜ ਕਰੀ, ਪਿੰਡ ਪਿੰਡ ਜਾ ਕੇ ਆਪਦੇ ਖੇਤਾਂ ਦਾ, ਆਪਦੇ ਲੋਕਾਂ ਦਾ ਸਾਰਾ ਜਿਹੜਾ ਹਾਲ ਕਵਰ ਕਰਿਆ। ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਇੱਥੇ ਕਿੰਨਾ ਕੁ ਪਾਣੀ ਸੀ ਤੇ ਪਾਣੀ ਨੇ ਕਿੰਨੀ ਕੁ ਤਬਾਹੀ ਮਚਾਈ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਬਾਈ, ਵਧੀਆ।
ਇਹ ਜਿਹੜੀਆਂ ਵੀਰੇ ਫਸਲਾਂ ਆਪਾਂ ਹੁਣ ਹਰੀਆਂ ਭਰੀਆਂ ਦੇਖ ਰਹੇ ਹਾਂ, ਇੱਥੇ ਕਿੰਨਾ ਕਿੰਨਾ ਪਾਣੀ ਸੀਗਾ?
ਵੀਰੇ ਇੱਥੇ ਤਕਰੀਬਨ ਮੇਰੇ ਸਿਰ ਤੱਕ ਪਾਣੀ ਸੀਗਾ, ਲਾ ਲਓ ਛੇ ਸਾਢੇ ਛੇ ਛੇ ਫੁੱਟ ਪਾਣੀ ਇੱਥੇ ਹੈਗਾ ਸੀ।
ਅੱਛਾ ਜੀ।
ਅਤੇ ਉਦੋਂ ਸਾਥੋਂ ਇੱਥੇ ਆਇਆ ਨਹੀਂ ਜਾਂਦਾ ਸੀ, ਇੰਨਾ ਪਾਣੀ ਸੀਗਾ।
ਅੱਛਾ ਜੀ।
ਜਦੋਂ ਪਾਣੀ ਦਾ ਲੈਵਲ ਥੋੜ੍ਹਾ ਫੁੱਟ ਡੂਢ ਫੁੱਟ ਡਾਊਨ ਹੋ ਗਿਆ, ਸਾਡੀ ਛਾਤੀ ਛਾਤੀ ਪਾਣੀ ਆਉਣ ਲੱਗ ਗਿਆ, ਉਦੋਂ ਅਸੀਂ ਮਤਲਬ ਇੱਥੇ ਆਉਣਾ ਸ਼ੁਰੂ ਕੀਤਾ।
ਹੂੰ ਹੂੰ ਹੂੰ
ਕਿਉਂਕਿ ਤੁਹਾਨੂੰ ਜਿਵੇਂ ਅਸੀਂ ਦੱਸੇ ਦੱਸਿਆ ਸੀ ਪਹਿਲਾਂ ਵੀ ਸਾਡੇ ਮੋਟਰਸਾਈਕਲ ਵੀ ਇੱਥੇ ਰਹਿ ਗਏ ਸੀਗੇ, ਅਸੀਂ ਮੋਟਰਸਾਈਕਲ ਪਾਣੀ ਦੇ ਵਿੱਚ ਹੀ ਰਹਿ ਗਏ ਸੀ, ਇੰਨੀ ਤੇਜ਼ੀ ਦੇ ਨਾਲ ਬਾਰਿਸ਼ ਹੋਈ।
ਹੂੰ ਉਹ ਪਾਣੀ ਦੇ ਵਿੱਚ ਹੀ ਰਹਿ ਗਏ, ਇੰਨੀ ਤੇਜ਼ੀ ਨਾਲ ਪਾਣੀ ਆਇਆ।
ਮੈਂ ਫਿਰ ਦੱਸਦਾ, ਬਾਰਿਸ਼ ਦਾ ਪਾਣੀ ਸੀ ਇਹ, ਇੰਨੀ ਤੇਜ਼ ਬਾਰਿਸ਼ ਹੋਈ, ਅਸੀਂ ਇੱਥੇ ਖੇਤ ਆਏ ਹੋਏ ਸੀਗੇ।
ਅੱਛਾ ਅੱਛਾ। ਹੂੰ
ਚਲੋ ਬਾਰਿਸ਼ ਜ਼ਿਆਦਾ ਸੀ, ਅਸੀਂ ਆਪਦਾ ਕੰਮ ਕਾਰ ਕਰਨ ਲੱਗ ਰਹੇ ਸੀ।
ਹੂੰ
ਉਸ ਤੋਂ ਬਾਅਦ ਕੀ ਹੁੰਦਾ, ਬਾਰਿਸ਼ ਇੱਕਦਮ ਇੰਨੀ ਜ਼ਿਆਦਾ ਹੋ ਗਈ, ਅਸੀਂ ਹੋਰ ਪਾਸੇ ਰੁੱਝ ਗਏ ਥੋੜ੍ਹੇ, ਕਿਉਂ ਪੁਲੀਆਂ ਵਗੈਰਾ ਬੰਦ ਕਰਨੀਆਂ ਪੈਂਦੀਆਂ ਨੇ ਹੈ ਨਾ, ਵੀ ਉਹ ਪਾਣੀ ਹੋਰ ਜ਼ਿਆਦਾ ਨਾ ਆਵੇ, ਸਾਨੂੰ ਨਹੀਂ ਪਤਾ ਸੀ ਵੀ ਇੰਨਾ ਹੀ ਬਾਰਿਸ਼ ਹੋ ਜੂਗੀ।
ਹੂੰ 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 ਹੂੰ।
ਤਾਂ ਸਾਡੀ ਜਿਹੜੀ ਬਾਈਕ ਆ ਉਹ ਵੀ ਇੱਥੇ ਰਹਿ ਗਈ ਸੀ ਬਾਈ।
ਅੱਛਾ ਜੀ।
ਉਹ ਬਾਈਕ ਨੂੰ ਅਸੀਂ ਕੋਠੇ ਦੇ ਉੱਤੇ ਰੱਖਿਆ, ਉੱਤੇ ਕੋਠੇ ਦੇ ਉੱਪਰ ਰੱਖਿਆ, ਅਤੇ ਨਹੀਂ ਵੀਰੇ ਉਹ ਖਰਾਬ ਹੋ ਜਾਣੀ ਸੀ ਵੀ ਇੰਨਾ ਇੰਨਾ ਜ਼ਿਆਦਾ ਪਾਣੀ ਸੀਗਾ।
ਅੱਛਾ, ਕੋਠੇ ਦੇ ਉੱਪਰ। ਹੂੰ ਹੂੰ
ਜਿਹੜੀ ਤੁਸੀਂ ਪੁੰਡੀ ਦੇਖ ਰਹੇ ਹੋ, ਇਹ ਵੀ ਡੁੱਬ ਗਈ ਸੀ ਤਕਰੀਬਨ, ਥੋੜ੍ਹੀ ਥੋੜ੍ਹੀ ਲੰਗੀ ਸੀ।
ਹੂੰ। ਅੱਛਾ।
ਇਹ ਤਾਂ ਇਹ ਝੋਨਾ ਦਾ ਸਭ ਤੋਂ ਛੋਟਾ ਭਰਾ, ਇਹਦਾ ਇਹ ਤਾਂ ਬਸ ਪਰਮਾਤਮਾ ਨੇ ਰੱਖ ਲਈ।
ਹੂੰ। ਇਹ ਮੈਂ ਇਹ ਪੁੱਛਣਾ ਚਾਹ ਰਿਹਾ ਤੁਹਾਨੂੰ, ਜਿਹੜੀ ਮੇਨ ਗੱਲ ਹੈ ਵੀ ਇਹ ਹਰਾ ਭਰਾ ਵਾਪਸ ਕਿਵੇਂ ਨਿਕਲਿਆ? ਤੁਸੀਂ ਦੱਸ ਰਹੇ ਹੋ ਦਸ ਦਸ ਫੁੱਟ ਪਾਣੀ ਸੀਗਾ, ਤੇ ਜਿਹੜੀਆਂ ਵੀਡੀਓ ਆਪਾਂ ਦੇਖ ਰਹੇ ਹਾਂ ਘੱਗਰ ਦਾ ਪਾਣੀ ਹੈ ਜਿਹੜਾ ਉਹ ਜ਼ਮੀਨਾਂ ਨੂੰ, ਜਿਹੜਾ ਫਸਲਾਂ ਨੂੰ ਬਿਲਕੁਲ ਤਬਾਹ ਕਰ ਦਿੰਦਾ, ਫੂਸ ਬਣਾ ਜਾਂਦਾ।
ਹੂੰ
ਇਹ ਫਸਲਾਂ ਦੁਬਾਰਾ ਹਰੇ ਭਰੀਆਂ ਕਿਵੇਂ ਨਿਕਲ ਗਈਆਂ?
ਘੱਗਰ ਦਾ ਪਾਣੀ ਬਾਈ ਉਹ ਤਬਾਹ ਕਰ ਦਿੰਦਾ ਫਸਲ ਨੂੰ।
ਹੂੰ।
ਜਦੋਂ ਸਾਡੇ ਪਿਛਲੀ ਵਾਰ ਤੇਈ ਦੇ ਵਿੱਚ ਹੜ੍ਹ ਆਇਆ, ਉਹਨੇ ਫਸਲਾਂ ਬਿਲਕੁਲ ਤਬਾਹ ਕਰਤੀਆਂ।
ਹੂੰ। ਹੂੰ।
ਅਤੇ ਹੁਣ ਵੀ ਸਾਡੇ ਇਲਾਕੇ ਦੇ ਵਿੱਚ ਜਿਹੜੇ ਗੰਦੇ ਨਾਲੇ ਨੇ, ਜਿਹੜੇ ਓਵਰਫਲੋ ਹੋ ਗਏ, ਉਹਨਾਂ ਨੇ ਵੀ ਫਸਲਾਂ ਤਬਾਹ ਕਰੀਆਂ ਨੇ।
ਹੂੰ। ਹੂੰ।
ਪਰ ਮੈਂ ਫੇਰ ਦੱਸਦਾ, ਜਿਹੜਾ ਇਹ ਪਾਣੀ ਸੀ ਸਾਡਾ, ਸਾਡੇ ਇੱਥੇ ਕਾਨਗੜ੍ਹ ਨਜ਼ਦੀਕੀ ਪਿੰਡ ਸਧਾਣੀ ਹੋ ਗਿਆ, ਕਾਲੀਆ ਹੋ ਗਿਆ ਅਤੇ ਸਾਡਾ ਆਪਦਾ ਇਲਾਕਾ, ਇੱਥੋਂ ਦਾ ਸਾਰੇ ਇਲਾਕੇ ਦਾ ਪਾਣੀ, ਬਾਰਿਸ਼ ਦਾ ਪਾਣੀ ਸਾਡੇ ਨਿਮਾਣ ਦੇ ਖੇਤਾਂ ਦੇ ਵਿੱਚ ਆ ਗਿਆ।
ਹੂੰ। ਹੂੰ। ਅੱਛਾ।
ਸਿਰਫ ਬਾਰਿਸ਼ ਦਾ ਪਾਣੀ, ਸਿਰਫ ਬਾਰਿਸ਼ ਦਾ ਪਾਣੀ ਸੀ।
ਇਹ ਬਾਰਿਸ਼ ਦਾ ਸੀਗਾ ਇਕੱਲਾ ਪਾਣੀ? ਹਾਂ।
ਪਾਣੀ ਬਿਲਕੁਲ ਸਾਫ਼ ਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ।
ਹਾਂ।
ਅਸੀਂ ਤਿਰਦੇ ਫਿਰਦੇ ਸੀ, ਜਦੋਂ ਸਾਨੂੰ ਤੁਰਨਾ ਔਖਾ ਲੱਗਦਾ ਸੀ, ਪਾਣੀ ਦੇ ਵਿੱਚ ਤੁਰਿਆ ਨਹੀਂ ਜਾਂਦਾ, ਅਸੀਂ ਤੈਰ ਕੇ ਆਉਂਦੇ ਸੀਗੇ।
ਹੂੰ। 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 ਅੱਛਾ, ਮਤਲਬ ਇਹ ਘੱਗਰ ਦਾ ਪਾਣੀ ਨਹੀਂ ਸੀਗਾ।
ਅਤੇ ਤਰ ਘੱਗਰ ਦਾ ਪਾਣੀ ਨਹੀਂ ਸੀ,
ਤੇ ਜੇ ਘੱਗਰ ਦਾ ਪਾਣੀ ਆ ਜਾਂਦਾ ਬਾਈ?
ਫਿਰ ਤਾਂ ਬਾਈ ਕੁਛ ਬਚਣੀ ਨਹੀਂ ਸੀ।
ਅੱਛਾ, ਬਾਰਿਸ਼ ਨਾਲ ਹੀ ਬਾਰਾਂ ਬਾਰਾਂ ਫੁੱਟ ਪਾਣੀ ਹੋ ਗਿਆ।
ਬਾਰਿਸ਼ ਨਾਲ ਹੀ ਜਿੰਨਾ ਪਾਣੀ ਸਾਡੇ ਹੜ੍ਹ, ਮਤਲਬ ਜਦੋਂ ਬੰਨ੍ਹ ਟੁੱਟ ਗਿਆ ਸੀ, ਇੱਧਰ ਸਾਡੇ ਨਹਿਰ ਹੈ ਇੱਕ ਕੁਦਰੀ ਵਾਲੀ ਨਹਿਰ ਦੇ ਡੱਫ ਲੱਗ ਗਈ, ਬਾਕੀ ਪਾਣੀ ਇੱਧਰ ਉੱਧਰ ਖਿੰਡ ਗਿਆ।
ਅੱਛਾ। ਹੂੰ। ਹੂੰ। ਹੂੰ।
ਜਿਵੇਂ ਇੱਕ ਕਹਿੰਦੇ ਨੇ ਭਾਂਡਾ ਭਰ ਕੇ ਖੜ੍ਹ ਗਿਆ, ਉਹ ਭਾਂਡਾ ਇੱਥੇ, ਉਹ ਭਾਂਡਾ ਘੱਗਰ ਦੇ ਪਾਣੀ ਨਾਲ ਵੀ ਭਰ ਕੇ ਉਨਾ ਹੀ ਖੜ੍ਹਦਾ ਅਤੇ ਬਾਰਿਸ਼ ਦੇ ਪਾਣੀ ਨਾਲ ਵੀ ਭਰ ਕੇ ਉਨਾ ਹੀ ਖੜ੍ਹਦਾ।
ਹੂੰ। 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 ਅੱਛਾ।
ਸਾਡੇ ਕੁੱਲ ਮਿਲਾ ਕੇ ਜਿੰਨ ਜੇ ਸਾਡੇ ਚੰਦਪੁਰਾ ਬੰਨ੍ਹ ਟੁੱਟਦਾ, ਰੱਬ ਨਾ ਕਰੇ, ਤਾਂ ਵੀ ਇੰਨੀ ਪਾਣੀ ਹੋਣਾ ਸੀ ਅਤੇ ਸਾਡੇ ਬਾਰਿਸ਼ ਦਾ ਵੀ ਇੰਨੀ ਪਾਣੀ ਹੋ ਗਿਆ।
ਹੂੰ। ਹੂੰ। ਅੱਛਾ।
ਘੱਗਰ ਦੇ ਪਾਣੀ ਨਾਲ ਫਸਲ ਬਚਣੀ ਨਹੀਂ ਸੀ ਅਤੇ ਇਹ ਪਾਣੀ ਬਿਲਕੁਲ ਸਾਫ਼ ਸੀ।
ਹੂੰ।
ਅਸੀਂ ਕਿਹਾ ਵੀ ਪੀ ਕੇ ਵੀ ਦੇਖਿਆ, ਮਿੱਠਾ ਪਾਣੀ ਸੀ, ਜਮਾਂ ਸੀਸੇ ਵਰਗਾ।
ਹੂੰ। ਅੱਛਾ। ਅੱਛਾ।
ਤਾਂ ਕਰਕੇ ਬਾਈ ਇਹ ਫਸਲਾਂ ਬਚ ਗਈਆਂ। ਆਹ ਆਹ ਝੋਨਾ ਸਭ ਤੋਂ ਛੋਟਾ ਹੈ ਸਾਡੇ, ਇਹ ਮੱਕੀ ਵਾਲੇ ਵਾਹਨ ਚ ਲਾਇਆ ਹੋਇਆ, ਇਹਦੀ ਸਾਨੂੰ ਕੋਈ ਆਸ ਹੀ ਨਹੀਂ ਸੀ, ਇਹ ਵੀ ਇਹ ਵੀ ਬਚ ਗਿਆ ਲਾ ਲਓ।
ਹੂੰ। ਅੱਛਾ। ਫਿਰ ਇੱਕ ਦਿਨ 'ਚ ਹੀ ਪਾਣੀ ਉਹ ਇੱਕ ਦਿਨ 'ਚ ਉਤਰ ਗਿਆ ਪਾਣੀ?
ਨਹੀਂ ਨਹੀਂ ਬਾਈ, ਸਾਡੇ ਛੱਬੀ ਤਰੀਕ ਨੂੰ ਬਾਰਿਸ਼ ਹੋਣ ਲੱਗੀ, ਛੱਬੀ ਤੋਂ ਬਾਅਦ ਤੀਹ ਤਰੀਕ ਤੱਕ ਇੱਥੇ ਆਇਆ ਨਹੀਂ ਗਿਆ ਭਰਾਵਾ।
ਹੂੰ। ਹੂੰ। ਹੂੰ।
ਤੀਹ ਤਰੀਕ ਤੋਂ ਬਾਅਦ ਇੱਥੇ ਅਸੀਂ ਆਉਣ ਲੱਗੇ।
ਹੂੰ।
ਇੱਥੇ ਸਾਨੂੰ ਬਾਈ ਕੁਝ ਕਹਿਣਗੇ, ਵਾਤਾਵਰਨ ਵਾਤਾਵਰਨ ਦੋਖੀ ਕਹਿਣਗੇ ਸਾਨੂੰ ਕੁਝ ਲੋਕ, ਵੀ ਅਸੀਂ ਬਾਈ ਮੇਰੀ ਗੱਲ ਸੁਣੋ, ਮਜਬੂਰੀ 'ਚ ਬੰਦਾ ਕੀ ਨਹੀਂ ਕਰਦਾ।
ਹੂੰ। ਹੂੰ ਹੂੰ ਹੂੰ।
ਅਤੇ ਅਸੀਂ ਬਾਈ ਪਾਣੀ ਕੱਢਣ ਦੇ ਲਈ ਸਾਡੇ ਲਵੇ ਹੋਰ ਕੋਈ ਸਾਧਨ ਨਹੀਂ ਸੀ, ਸਾਡੇ ਲਵੇ ਇੱਕੋ ਇੱਕ ਸਾਧਨ ਹੈ, ਸਾਨੂੰ ਪਾਣੀ ਧਰਤੀ ਦੇ ਵਿੱਚ ਰਿਚਾਰਜ ਕਰਨਾ ਪੈਂਦਾ, ਮਤਲਬ ਕਿ ਬੋਰਾਂ ਦੇ ਵਿੱਚ ਪਾਣੀ ਸੁੱਟਣਾ ਪੈਂਦਾ, ਜਿਹਦੇ ਵਿੱਚ ਆਪਾਂ ਨੇ ਮੋਟਰਾਂ ਪਾਈਆਂ ਹੋਈਆਂ ਨੇ।
ਕਿਵੇਂ ਮਤਲਬ? ਅੱਛਾ। ਤੁਸੀਂ ਪਾਣੀ ਬੋਰਾਂ 'ਚ ਸੁੱਟਦਾ।
ਹਾਂ ਬਾਈ, ਮਜਬੂਰੀ ਦਾ ਨਾਮ ਇਹ ਹੈ।
ਨਹੀਂ, ਇਹ ਤਾਂ ਜ਼ਿਆਦਾਤਰ ਤਾਂ ਲੋਕ ਗਲਤ ਸਮਝਦੇ ਨੇ ਇਹਨੂੰ।
ਵੀ ਗਲਤ ਹੈ, ਅਸੀਂ ਵੀ ਸਮਝਦੇ ਹਾਂ, ਪਰ ਹੁਣ ਮੇਰੀ ਗੱਲ ਸੁਣੋ, ਜੇ ਅਸੀਂ ਉਹ ਚੀਜ਼ ਨਾ ਕਰੀਏ, ਸਾਡੀ ਕਣਕ ਦੀ ਬਿਜਾਈ ਵੀ ਨਹੀਂ ਹੁੰਦੀ।
ਹੂੰ। ਹੂੰ। ਨਹੀਂ, ਤੁਹਾਡੀ ਕਿਤੇ ਹੋਰ ਨਿਕਾਸੀ ਹੈ ਨਹੀਂ ਪਾਣੀ ਦੀ?
ਬਿਲਕੁਲ ਹੋਰ ਕੋਈ ਨਿਕਾਸੀ ਨਹੀਂ।
ਅੱਛਾ।
ਜੇ ਨਿਕਾਸੀ ਹੁੰਦੀ ਅਸੀਂ ਬਿਲਕੁਲ ਨਹੀਂ ਪਾਉਂਦੇ ਸੀ ਪਾਣੀ, ਕਿਉਂਕਿ ਹੁਣ ਜਦੋਂ ਅਸੀਂ ਇੱਕ ਵਾਰ ਜਿਹਦੇ ਵਿੱਚ ਪਾਣੀ ਪਾਤਾ, ਜਦੋਂ ਤੇਈ ਦੇ ਵਿੱਚ ਹੜ੍ਹ ਦਾ ਪਾਣੀ ਬੋਰਾਂ ਦੇ ਵਿੱਚ ਗਏ, ਧੱਕੇ ਨਾਲ ਵੀ ਚਲਾ ਜਾਂਦਾ ਬਾਈ, ਜਦੋਂ ਬਾਰਾਂ ਬਾਰਾਂ ਫੁੱਟ ਪਾਣੀ ਹੋ ਗਿਆ, ਉਹ ਧੱਕੇ ਨਾਲ ਵੀ ਜਾਂਦਾ।
ਹੂੰ। ਹੂੰ। ਹੂੰ ਹੂੰ। ਹੂੰ।
ਉਦੋਂ ਵਾਲਾ ਪਾਣੀ ਅਸੀਂ ਹੁਣ ਤੱਕ ਪੀ ਨਹੀਂ ਸਕਦੇ ਹੈਗੇ, ਇੱਥੋਂ ਘਰੋਂ ਕੈਂਪਰ ਭਰ ਕੇ ਲਿਆਉਂਦੇ ਹਾਂ।
ਅੱਛਾ।
ਹੁਣ ਫਿਰ ਮੀਂਹ ਦਾ ਪਾਣੀ ਬਾਈ ਵਿੱਚ ਚਲਾ ਗਿਆ, ਉਹ ਧੱਕੇ ਨਾਲ ਵੀ ਜਾਂਦਾ, ਚਲੋ ਉਸ ਅਸੀਂ ਪਿੱਛੋਂ ਸੁੱਟ ਦਿੰਦੇ ਹਾਂ, ਕਿਉਂਕਿ ਬਾਈ ਅਸੀਂ ਕਰੀਏ ਕੀ, ਸਾਡਾ ਇੱਕ ਜਦੋਂ
ਅੱਛਾ। ਹੂੰ। ਹੂੰ। ਤੁਹਾਨੂੰ ਕਿਤੇ ਇਸ ਗੱਲ ਤੋਂ ਲੋਕ ਗਾਲਾਂ ਨਾ ਕੱਢਣ ਬਾਈ।
ਦੇਖੋ ਬਾਈ ਗਾਲਾਂ ਕੱਢ ਕੱਢ ਸਕਦੇ ਨੇ, ਕੱਢ ਲੈਣ, ਠੀਕ ਹੈ, ਪਰ ਇਹ 'ਚ ਸਾਡੀ ਮਜਬੂਰੀ ਦੇਖੋ, ਝੋਨਾ ਸਾਡਾ ਮਰ ਗਿਆ।
ਹੂੰ। ਹੂੰ। ਹੂੰ।
ਜੇ ਅਸੀਂ ਪਾਣੀ ਨਹੀਂ ਕੱਢਦੇ, ਲੋਕਾਂ ਦੀ ਮੰਨੀਏ, ਝੋਨਾ ਸਾਡਾ ਮਰ ਗਿਆ, ਕਣਕ ਦੀ ਬਿਜਾਈ ਸਾਡੀ ਨਹੀਂ ਹੋਣੀ ਜਿਸ ਹਿਸਾਬ ਨਾਲ ਇੱਥੇ ਪਾਣੀ ਹੁੰਦਾ।
ਹੂੰ। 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 ਹੂੰ।
ਅਤੇ ਸਾਲ ਦੀ ਫਸਲ ਗਈ, ਹੋਰ ਕੋਈ ਸਾਡੇ ਲਈ ਰੁਜ਼ਗਾਰ ਨਹੀਂ, ਇਹੀ ਰੁਜ਼ਗਾਰ ਹੈ, ਘਰ ਦਾ ਖਰਚਾ ਚਲਾਉਣਾ, ਖਾਣ ਪੀਣ ਸਭ ਕੁਝ ਉਹ ਸਾਡਾ ਨਿਬੜ ਗਿਆ।
ਹੂੰ। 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 ਹੂੰ।
ਚੱਲ ਜੇ ਸਾਲ ਦੀ ਗੱਲ ਹੋਵੇ ਬੰਦਾ ਸਬਰ ਕਰ ਲੇ, ਅਗਲੇ ਸਾਲ ਫੇਰ ਬਾਰਿਸ਼ਾਂ ਹੋਣੀਆਂ ਨੇ, ਫਿਰ ਅਗਲੀ ਦੀ ਕਿਹੜਾ ਆਸ ਹੈ ਵੀ ਅਗਲੀ ਕਿਹੜਾ ਪੂਰ ਚੜ੍ਹ ਜੂਗੀ ਫਸਲ।
ਸਹੀ ਗੱਲ ਆ। ਇਹ ਜਿਹੜੇ ਹਿਸਾਬ ਨਾਲ ਮੌਸਮ ਹੋ ਰਹੇ ਨੇ ਪੰਜਾਬ ਦੇ।
ਜਾਂ ਤਾਂ ਕੋਈ ਹਾਂ ਜਾਂ ਤਾਂ ਕੋਈ ਸਾਡੇ ਲਵੇ ਸਿਸਟਮ ਹੋਵੇ ਵੀ ਸਾਨੂੰ ਪਾਣੀ ਨੂੰ ਇੱਥੇ ਕੱਢਿਆ ਜਾਵੇ, ਕੋਈ ਸਿਸਟਮ ਬਣਾਇਆ ਜਾਵੇ, ਸਰਕਾਰ ਕੀ ਨਹੀਂ ਕਰ ਸਕਦੀਆਂ।
ਹੂੰ। ਹੂੰ।
ਪਰ ਜਦੋਂ ਸਾਡੇ ਲਈ ਕੋਈ ਸਿਸਟਮ ਹੀ ਨਹੀਂ, ਫਿਰ ਅਸੀਂ ਆਪਦੇ ਤੌਰ 'ਤੇ ਆਪਦੀਆਂ ਫਸਲਾਂ ਬਚਾਉਣ ਖਾਤਰ ਕੀ ਨਹੀਂ ਕਰ ਸਕਦਾ ਬੰਦਾ, ਹੈ ਨਾ?
ਹੂੰ। ਨਹੀਂ, ਸਹੀ ਗੱਲ ਆ, ਹਾਂ।
ਇਹ ਮਜਬੂਰੀ ਹੈ ਬਸ।
ਇੱਕ ਚਾਂਦਪੁਰਾ ਬੰਨ ਦਾ ਜਿਹੜਾ ਅ, ਪਾਣੀ ਇੱਥੇ ਆਉਂਦਾ, ਉਹਦਾ ਬਹੁਤ ਖਤਰਾ, ਉਹਦਾ ਤੁਸੀਂ ਬਾਰ-ਬਾਰ ਵੀਡੀਓ 'ਚ ਅ, ਜਿਹੜਾ ਜ਼ਿਕਰ ਕਰਦੇ ਸੀਗੇ, ਸਾਡਾ ਚਾਂਦਪੁਰਾ ਬੰਨ ਇੱਥੋਂ ਐਵੇਂ ਹੋ ਗਿਆ, ਆਹ ਟੁੱਟਣ ਵਾਲਾ ਜੀ, ਐਂ ਆ ਜੀ ਵਾਹ, ਉਹਦਾ ਖਤਰਾ ਤੁਹਾਡੇ ਬਣਦਾ ਇੱਥੇ?
ਹੂੰ ਹੂੰ ਬਾਈ ਉਸ ਤਾਂ ਸਾਡੇ ਫੁੱਲ ਖਤਰਾ ਬਣਦਾ।
ਅੱਛਾ, ਕਿਵੇਂ ਸੀ ਇਸ ਵਾਰ ਹੋ- ਮਾਹੌਲ ਕੀ ਸੀਗਾ ਚਾਂਦਪੁਰੇ ਬੰਨ ਦਾ? ਕਿਉਂਕਿ ਆਪਣੇ ਅ, ਪੰਜਾਬ ਦਾ ਜਿਹੜਾ ਹੁਣ ਇਹ ਚਾਂਦਪੁਰਾ ਬੰਨ ਆ, ਬਹੁਤ ਜ਼ਿਆਦਾ ਹਾਈਲਾਈਟ ਰਿਹਾ ਆ ਪਿਛਲੇ ਤੇਈ ਤਰੀਕ ਤੋਂ ਬਹੁਤ ਜ਼ਿ-
ਹਾਈਲਾਈਟ ਹੈ ਤੇਈ ਤੋਂ ਤੇ ਨਹੀਂ ਦੋ ਨਹੀਂ ਦੋ ਹਜ਼ਾਰ ਤੇਈ ਤੋਂ ਹੀ।
ਦੋ ਹਜ਼ਾਰ ਤੇਈ ਤੋਂ। ਅੱਛਾ, ਦੋ ਹਜ਼ਾਰ ਤੇਈ ਤੋਂ ਬਹੁਤ ਜ਼ਿਆਦਾ ਹਾਈਲਾਈਟ ਰਿਹਾ ਇਹ, ਇਹਦਾ ਕੀ ਕਾਰਨ ਆ ਮਤਲਬ?
ਹੂੰ ਹੂੰ ਇਹ ਪਤਾ ਗੱਲ ਕੀ ਹੈ, ਇਹ ਭਰਾ ਘੱਗਰ ਲੰਘਦੀ ਹੈ ਹਰਿਆਣੇ ਵਿੱਚ ਦੀ ਸਾਡੇ ਇੱਥੋਂ, ਭਾਖੜਾ ਦੇ ਥੱਲੇ ਦੀ ਸੈਫਨਾਂ ਦੇ ਵਿੱਚ ਦੀ ਲੰਘ ਗਈ।
ਹੂੰ। ਹੂੰ।
ਉਹ ਸਾਈਫਨ ਦੇ ਇੱਕੀ ਦਰਵਾਜ਼ੇ ਨੇ, ਇੱਕੀ ਦਰਵਾਜ਼ਿਆਂ ਦੇ ਵਿੱਚ ਕੁਝ ਨਾ ਕੁਝ ਫਸ ਜਾਂਦਾ, ਕਿਉਂਕਿ ਜਦੋਂ ਪਾਣੀ ਆਉਂਦਾ ਇਕੱਲਾ ਪਾਣੀ ਨਹੀਂ ਆਉਂਦਾ, ਨਾਲ ਦਰਖਤ ਬੂਟੀ ਬਹੁਤ ਕੁਝ ਲੈ ਕੇ ਆਉਂਦਾ।
ਹੂੰ ਹੂੰ ਹੂੰ।
ਉਹ ਦਰਵਾਜ਼ੇ ਹੋ ਜਾਂਦੇ ਨੇ ਬੰਦ, ਜਾਂ ਪਿੱਛੋਂ ਪਾਣੀ ਜ਼ਿਆਦਾ ਆਉਣ ਕਰਕੇ ਪਾਣੀ ਡਿਸਚਾਰਜ ਨਹੀਂ ਹੁੰਦਾ ਦੂਜੀ ਸਾਈਡ, ਜਿਹਦੇ ਕਰਕੇ ਪਾਣੀ ਓਵਰਫਲੋ ਹੋ ਜਾਂਦਾ।
ਹੂੰ। ਹੂੰ ਹੂੰ। ਅੱਛਾ।
ਓਵਰਫਲੋ ਹੋ ਕੇ ਸਾਡੇ ਸਾਰੇ ਇਲਾਕੇ ਨੂੰ ਮਾਰ ਦਿੰਦਾ ਸੀ ਉਹ।
ਅੱਛਾ।
ਉਦੋਂ ਮੁੱਖ ਮੰਤਰੀ ਕੈਰੋਂ ਸਾਹਿਬ ਸੀ, ਉਹਨਾਂ ਨੇ ਕੀ ਕੀਤਾ, ਹਰਿਆਣੇ ਦੇ ਵਿੱਚ ਜ਼ਮੀਨ ਲੈ ਲਈ ਪੰਜਾਬ ਦੀ।
ਹੂੰ।
ਉਹ ਇਲਾਕਾ ਹਰਿਆਣੇ ਦਾ, ਪਰ ਜਿਹੜੀ ਬੰਨ੍ਹ ਵਾਲੀ ਜ਼ਮੀਨ ਹੈ ਉਹ ਪੰਜਾਬ ਦੀ ਹੈ।
ਹੂੰ। ਅੱਛਾ।
ਉਹ ਜ਼ਮੀਨ ਲੈ ਕੇ ਉੱਥੇ ਬੰਨ੍ਹ ਬੰਨ੍ਹ ਲਿਆ।
ਹੂੰ।
ਅਤੇ ਉਦੋਂ ਸਾਡੇ ਪੁਰਾਣੇ ਬਜ਼ੁਰਗ ਉਹੀ ਗੱਲ ਬਾਈ ਕੱਸੀਆਂ ਨਾਲ ਉਦੋਂ ਬੰਨ੍ਹ ਬੰਨ੍ਹਿਆ ਕਰਦੇ ਸੀ, ਬੰਨ੍ਹ ਬੰਨ੍ਹਿਆ ਹੋਇਆ ਸੀ ਪੁਰਾਣਾ।
ਹੂੰ।
ਜਦੋਂ ਦੋ ਹਜ਼ਾਰ ਦਸ ਦੇ ਵਿੱਚ ਪਾਣੀ ਆਇਆ, ਉਦੋਂ ਕੇਰਾਂ ਬੰਨ੍ਹ ਦੇ ਨਾਲ ਪਾਣੀ ਲੱਗ ਗਿਆ।
ਹੂੰ।
ਮਤਲਬ ਲੋਕਾਂ ਨੂੰ ਐਂ ਸੀ ਵੀ ਪਾਣੀ ਆਉਂਦਾ ਨਹੀਂ, ਵੱਧ ਤੋਂ ਵੱਧ ਬੰਨ੍ਹ ਨਾਲ ਲੱਗ ਕੇ ਮੁੜ ਜਾਂਦਾ। ਚਲੋ ਦਸ 'ਚ ਮੁੜ ਗਿਆ ਪਰਮਾਤਮਾ ਦੀ ਕਿਰਪਾ ਨਾਲ।
ਹੂੰ। ਹੂੰ। ਇਸ ਟਾਈਮ ਫਿਰ ਚਾਂਦਪੁਰਾ ਬੰਨ ਦੇ ਕੀ ਹਾਲਾਤ ਨੇ? ਕਿਉਂਕਿ ਦੋ ਹਜ਼ਾਰ ਤੇਈ 'ਚ ਵੀ ਇਹਦਾ ਖਤਰਾ ਬਣ ਗਿਆ ਸੀ ਤੇ ਹੁਣ ਵੀ ਦੋ ਹਜ਼ਾਰ ਪੱਚੀ 'ਚ ਇਸ ਦਾ ਖਤਰਾ ਬਣ ਗਿਆ ਸੀ, ਅੱਗੇ ਵਾਸਤੇ ਇਹਦੇ ਕੀ ਪ੍ਰਬੰਧ ਕਰੇ ਹੋਏ ਨੇ?
ਦੇਖੋ ਬਾਈ, ਖਤਰਾ ਤਾਂ ਇਹ ਸਾਡੇ ਲਈ ਆਏ ਸਾਲ ਬਣੇ ਰਹੂਗਾ, ਠੀਕ ਹੈ।
ਹੂੰ।
ਉਹ ਅਸੀਂ ਇੱਕ ਕਹਿੰਦੇ ਨੇ ਵੀ ਐਟਮ ਬੰਬ 'ਤੇ ਬੈਠੇ ਹਾਂ, ਉਹ ਐਟਮ ਬੰਬ ਸਾਡੇ ਖਾਤਰ ਉਹ ਇੱਕੀ ਦਰਵਾਜ਼ੇ ਨੇ ਜਿਹੜੇ ਚੰਦਪੁਰਾ ਸਾਈਫਨ ਦੇ ਵਿੱਚੋਂ ਪਾਣੀ ਲੰਘਦਾ।
ਹੂੰ। ਹੂੰ।
ਅਤੇ ਪਿੱਛੇ ਘੱਗਰ ਕਿਤੇ ਵੀ ਟੁੱਟੇ ਹੈ ਨਾ, ਮੂਨ ਮਕੋੜ ਸਾਹਿਬ ਕਿੱਥੇ ਵੀ, ਉਹਨੇ ਪਾਣੀ ਲੰਘਣਾ ਸਾਡੇ, ਕਹਿੰਦੇ ਪਾਣੀ ਸਾਡੇ ਕੋਲਾਂ ਦੇ ਥੱਲੇ ਲੰਘਣਾ, ਕਹਿੰਦੇ ਉਹ ਗੀਤ ਨਹੀਂ ਜਿਵੇਂ, ਉਹ ਸਾਡੇ ਸਾਈਫਨਾਂ ਥਾਣੀ ਲੰਘਣਾ ਪਾਣੀ।
ਹੂੰ। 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 ਹੂੰ।
ਜਦੋਂ ਪਿਛਲੀ ਵਾਰ ਪਾਣੀ ਆਇਆ ਨਾ, ਤਲਵਾੜੇ ਤੋਂ ਐਂ ਲਸ਼ਕੋਰਾ ਪੈਂਦੀ ਸੀ, ਉਹ ਘੱਗਰ ਵਿੱਚ ਦੀ ਨਹੀਂ ਆਇਆ, ਖੇਤਾਂ ਵਿੱਚ ਦੀ ਪਾਣੀ ਆਇਆ ਸੀ।
ਅੱਛਾ।
ਹਾਂ, ਘੱਗਰ ਵਿੱਚ ਦੀ ਪਾਣੀ ਨਹੀਂ ਆਇਆ, ਘੱਗਰ ਤਾਂ ਐਂ ਓਵਰਫਲੋ ਹੋ ਕੇ ਖੇਤਾਂ 'ਚ ਸੀ, ਬਾਹਰੋਂ ਐਂ ਲਸ਼ਕੋਰਾ ਮਾਰਦਾ ਪਾਣੀ ਆਉਂਦਾ ਸੀ ਜਿਹੜਾ ਬੰਨ੍ਹ ਨਾਲ ਲੱਗਿਆ ਸੀ।
ਹੂੰ।
ਮੈਂ ਤੇਰੀ ਤੁਹਾਡੀ ਬਾਈ ਇੱਕ ਵੀਡੀਓ ਦੇਖੀ, ਚੰਦਪੁਰਾ ਬੰਨ੍ਹ 'ਤੇ ਸੀ, ਕਹਿੰਦੇ ਭਾਈ ਜੇ ਪੋਕ ਲੈਣੀ ਦੇ ਸਕਦੇ, ਕਹਿੰਦੇ ਵੇਲੋ ਭੁੱਕੀ ਦੇ ਜਾਓ, ਠੀਕ ਹੈ।
ਹੂੰ। <laughs> ਅੱਛਾ।
ਉਹ ਤੁਹਾਡੀ ਵੀਡੀਓ ਚੱਲੀ ਵੀ, ਉਹ ਬਾਈ ਹੈਗੀ ਵੀ ਸੱਚਾਈ ਹੈ।
ਹਾਂ। ਹਾਂ।
ਮੈਂ ਤੁਹਾਨੂੰ ਦੱਸਾਂ, ਜਦੋਂ ਸਾਡੇ ਤਰਾਨਵੇਂ 'ਚ ਸਤਾਨਵੇਂ 'ਚ ਜਦੋਂ ਸਾਡੇ ਨਾ ਪਾਣੀ ਆਇਆ, ਦੇਖੋ ਉਦੋਂ ਕਿਹੜਾ ਕੋਈ ਐਡੀ ਮਸ਼ੀਨਰੀ ਹੁੰਦੀ ਸੀਗੀ, ਉਦੋਂ ਕਸੀਆਂ ਨਾਲ ਬੰਨ੍ਹ ਬੰਨ੍ਹਦੇ, ਟੋਕਰਿਆਂ ਨਾਲ, ਬੱਠਲ ਨਹੀਂ ਚੱਕਦੇ, ਟੋਕਰਿਆਂ 'ਚ ਮਿੱਟੀ ਪਾ ਪਾ ਕੇ।
ਅੱਛਾ। ਹਾਂ ਹਾਂ। ਹੂੰ ਹੂੰ। ਹੂੰ। ਅੱਛਾ।
ਅਤੇ ਉਦੋਂ ਬਾਈ ਨਾ ਸਾਡੇ ਤੈਨੂੰ ਦੱਸਾਂ, ਸਾਡੇ ਮਾੜਾ ਹਲਚਲ ਜਿਹੇ ਵਾਲਾ ਬੰਨ੍ਹ ਹੈ, ਵਿਵਾਦ ਵਿਵਾਦਿਤ ਬੰਨ੍ਹ ਹੈ, ਕੋਈ ਤੋੜਨ ਆ ਜਾਂਦਾ ਸੀ ਉਦੋਂ, ਇੱਧਰੋਂ ਸਾਡੇ ਰੋਕਣ ਲੱਗ ਜਾਂਦੇ ਸੀ।
ਹੂੰ। ਹੂੰ।
ਉਦੋਂ ਨਾ ਸਾਡੇ ਲੌਸਮੈਂਟਾਂ ਹੋ ਜਾਂਦੀਆਂ ਸੀ ਵੀ ਭਾਈ ਕੋਈ ਜਾਇਜ਼ ਜਾਂ ਨਜਾਇਜ਼ ਜਿਹੜਾ ਅਸਲਾ ਲੈ ਕੇ ਵਗ ਜਾਓ, ਨਹੀਂ ਬੰਨ ਤੋੜਨਗੇ।
ਹੂੰ। ਅੱਛਾ।
ਪੁਲਿਸ ਨੇ ਜਿਹੜੀ ਕੋਈ ਖੇਪ ਭੁੱਕੀ ਦੀ ਕੋਈ ਫੜੀ ਹੋਈ ਸੀ, ਕੋਈ ਬੋਰੀਆਂ, ਕੋਈ ਜ਼ਮੀਨੀ ਵੀ ਕੋਈ ਜ਼ਬਤ ਕਰੀ ਹੋਈ ਸੀ, ਥਾਣੇ 'ਚ ਚੱਕ ਚੱਕ ਕੇ ਦਿੱਤੀ ਸੀ ਲੋਕਾਂ ਨੂੰ ਵੀ ਖਾਓ ਤੇ ਕੰਮ ਕਰੋ, ਬੰਨ ਨਹੀਂ ਟੁੱਟਣ ਦੇਣਾ।
ਹੂੰ। ਅੱਛਾ, ਥਾਣੇ ਵਾਲਿਆਂ ਨੇ ਆਪ ਭੁੱਕੀ ਵੰਡੀ।
ਆਪ ਆਪ ਵੰਡੀ ਗਈ, ਲੋਕਾਂ ਨੂੰ ਕੁੱਟ-ਕੁੱਟ ਕੇ ਲੈ ਕੇ ਜਾਂਦੇ, ਜੇ ਕੋਈ ਤਾਂਸ ਖੇਡਣ ਲੱਗ ਰਿਹਾ ਵੀ ਚੱਲ ਬੰਨ ਤੇ ਕੰਮ ਕਰ।
ਅੱਛਾ।
ਇੰਨੀ ਮਤਲਬ ਸਾਡੇ ਯਾਦ ਕਰਦੇ ਨੇ ਉਸ
ਨਾਲੇ ਜਾਣ ਸਾਰ ਭੁੱਕੀ ਦਾ ਕਾਰਡ ਲਵਾਉਂਦੇ ਸੀ।
ਕਾਰਡ ਭੁੱਕੀ ਤਰ੍ਹਾਂ ਦੇ ਸੀ, ਯਾਦ ਕਰਦੇ ਨੇ ਲੋਕ ਵੀ ਵੀ ਬੰਦਾ ਕੋਈ ਹੈਗਾ ਸੀ ਉਹ, ਮੈਂ ਨਾਮ ਨਹੀਂ ਲੈਣਾ ਚਲੋ ਹੁਣ, ਵੀ ਉਹ ਬੰਦਾ ਹੈਗਾ ਸੀ ਕੋਈ ਐਸ ਐਚ ਓ, ਯਾਦ ਕਰਦੇ ਨੇ, ਰਿਸਪੈਕਟਡ ਹੈ।
ਅੱਛਾ। ਅੱਛਾ। ਚੱਲ ਭੁੱਕੀ ਦਾ ਨਾਮ ਲੈ ਦਿਓ ਤੁਸੀਂ, ਭੁੱਕੀ ਕਰਕੇ ਬੰਨ ਜਿਹੜਾ ਮਜ਼ਬੂਤ ਹੋ ਗਿਆ।
ਹਾਂ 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 ਮੰਨਿਆ ਬਈ ਯਾਰ ਲੋ ਇੱਕ ਮਿੰਟ, ਦਿਨ ਰਾਤ ਕੌਣ ਖੱਪ ਲੂਗਾ ਲੋਕਾਂ ਪਿੱਛੇ, ਜਾਂ ਆਪਦੇ ਆਪਦੇ ਵਿੱਚ ਵੀ ਦਿਨ ਰਾਤ ਨਹੀਂ ਬੰਦਾ ਸੌਖੀ ਲੱਗ ਸਕਦਾ।
ਹੂੰ, ਨਹੀਂ ਉਹ ਵੀ ਲੋਕਾਂ ਪਿੱਛੇ। ਹੂੰ।
ਕਸੀਆਂ ਨਾਲ ਟੋਕਰੇ ਭਰ ਭਰ ਕੇ ਮਿੱਟੀ ਦੇ ਬੰਨ ਬੰਨਣਾ।
ਹੂੰ।
ਹੁਣ ਤਾਂ ਬਈ ਮਸ਼ੀਨਾਂ ਨੇ, ਮਸ਼ੀਨ ਨੇ ਟਰਾਲੀ 'ਚ ਪਾਤੀ, ਟਰਾਲੀ ਉੱਥੇ ਢੇਰੀ ਕਰਤੀ, ਚੱਲ ਆਪਾਂ ਕਸੀਆਂ ਨਾਲ ਸੈੱਟ ਕਰਤੀ, ਇਹ ਸਿਸਟਮ ਹੈ।
ਹੂੰ। ਹੂੰ। ਹੂੰ।
ਉਦੋਂ ਕਸੀਆਂ ਨਾਲ ਮਿੱਟੀ ਪੱਟ ਪੱਟ ਕੇ ਟੋਕਰੇ ਭਰ ਭਰ ਕੇ ਉੱਥੋਂ ਲਵੇ ਉਦੋਂ ਬੰਨ ਉਹ ਕਰਦੇ।
ਹੂੰ। ਹੂੰ।
ਸਾਡੇ ਸੋਰ ਹੋ ਗਈ ਸੀ ਉਦੋਂ, ਇੱਕ ਕਿੱਲਾ ਚਰੀ ਦਾ ਵੱਢ ਕੇ ਮੌਕੇ 'ਤੇ ਲੋਕਾਂ ਨੇ ਉਹਦੇ ਨਾਲ ਸੋਰ ਬੰਦ ਕਰੀ ਸੀ।
ਹੂੰ। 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 ਅੱਛਾ, ਚਰੀ ਚਰੀ ਡਿੱਗੀ ਗਏ।
ਹਾਂ, ਤੇ ਉਹ ਤਾਂ ਚ ਚਰੀ ਵਿੱਚ ਫਸਾਈ ਗਈ ਬਈ, ਨੀਚੇ ਦੀ ਸੋਰ ਹੋ ਗਈ ਆ, ਤਾਂ ਮਿੱਟੀ ਤਾਂ ਖੜਦੀ ਨਹੀਂ ਸੀ, ਮਿੱਟੀ ਨੂੰ ਖੜਾਉਣ ਖਾਤਰ ਤਾਂ ਕੋਈ ਜੁਗਾੜ ਚਾਹੀਦਾ, ਉਹਨਾਂ ਨੇ ਚਰੀ ਲਾਤੀ ਸੀ ਸਾਰੀ।
ਅੱਛਾ। ਹੂੰ ਹੂੰ। ਹੂੰ।
ਉਹ ਇਸ ਕਰਕੇ ਉਹ ਮੇਰੇ ਭੁੱਕੇ ਵਾਲੀ ਗੱਲ ਦੱਸੀ, ਉਹ ਮੇਰੀ ਗੱਲ ਚੇਤੇ ਆ ਗਈ।
<chuckles>
ਸਾਡੇ ਬਜ਼ੁਰਗ ਦੱਸਦੇ ਹੁੰਦੇ ਨੇ ਵੀ ਇਹ ਕੁਝ ਵੀ ਹੋਇਆ ਲਾ ਲਓ, ਵੀ ਚੰਗੇ ਅਫਸਰ ਵੀ ਹੁੰਦੇ ਨੇ।
ਹਾਂ। ਅੱਛਾ, ਇਸ ਕਰਕੇ ਮੈਨੂੰ ਲੱਗਦਾ ਉਹ ਮੇਰੀ ਰੀਲ ਬਹੁਤ ਜ਼ਿਆਦਾ ਵਾਇਰਲ ਹੋਈ ਆ, ਉਹ ਲਗਭਗ ਦੋ ਮਿਲੀਅਨ ਦੇ ਕਰੀਬ ਦੋਸਤੋ ਚਲੀ ਗਈ ਰੀਲ ਉਹ।
ਹਾਂ, ਬਹੁਤ ਜ਼ਿਆਦਾ। ਹੂੰ
ਬਹੁਤ ਲੋਕਾਂ ਨੇ ਪਸੰਦ ਕਰੀ, ਹਰੇਕ ਬੰਦੇ ਨੇ ਉਸ ਤੇ ਕਮੈਂਟ ਕਰਿਆ ਵੀ ਬਾਈ ਬਹੁਤ ਜਾਇਜ਼ ਮੰਗ ਕਰੀ ਆ ਤੁਸੀਂ।
ਹੂੰ
ਉਹ ਸ਼ਾਇਦ ਇਸੇ ਕਰਕੇ ਹੋਇਆ ਕਿਉਂਕਿ ਜਿਹੜਾ ਭੁੱਕੀ ਦੀ ਤਾਕਤ ਲਾ ਲਓ ਜਾਂ ਲੋਕਾਂ ਦੇ ਉਸ ਟਾਈਮ ਦੇ।
ਹੂੰ ਉਹ ਉਹ ਟਾਈਮ 'ਤੇ ਯਾਰ ਮੈਂ ਦੱਸਾਂ, ਕਹਿੰਦੇ ਵੀ ਜ਼ਰੂਰਤ ਤੋਂ ਜ਼ਿਆਦਾ ਘਿਓ ਵੀ ਮਾੜਾ ਹੁੰਦਾ। ਆਪਾਂ ਘਿਓ ਜ਼ਿਆਦਾ ਲਾ ਲਈਏ, ਜ਼ਰੂਰਤ ਤੋਂ ਜ਼ਿਆਦਾ ਉਹ ਵੀ ਮਾੜਾ, ਕੁਛ ਵੀ ਲੈ ਲਈਏ।
ਹੂੰ। ਹੂੰ।
ਉਹ ਇਸੇ ਤਰ੍ਹਾਂ ਕੋਈ ਵੀ ਨਸ਼ਾ ਜਾਂ ਭੁੱਕੀ ਹੈ, ਹੁਣ ਬਹੁਤੇ ਸ਼ਰਾਬੀ ਸ਼ਰਾਬ ਪੀਂਦੇ ਨੇ, ਜੇ ਕੋਈ ਬੰਦਾ ਸਾਰਾ ਦਿਨ ਕੰਮ ਕਰਕੇ ਜਾਂ ਉਹਦੇ ਤੋਂ ਕੋਈ ਦਿਮਾਗੀ ਕੋਈ ਟੈਨਸ਼ਨ ਹੈ, ਜੋ ਇੱਕ ਪੈਗ ਲਾ ਕੇ ਸੋ ਜਾਂਦਾ, ਕਿਸੇ ਨੂੰ ਕੁਝ ਨਹੀਂ ਕਹਿੰਦਾ, ਤਾਂ ਉਹ ਤਾਂ ਉਹਦੇ ਲਈ ਦਵਾਈ ਹੋ ਗਈ।
ਹੂੰ। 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 ਹੂੰ।
ਉਸੇ ਤਰ੍ਹਾਂ ਜਿਹੜਾ ਬੰਦਾ ਹੁਣ ਯਾਰ ਖਾਪਣ ਲੱਗ ਰਿਹਾ, ਜੇ ਉਹ ਕਾਰਡ ਭੁੱਕੀ ਦਾ ਲਾ ਕੇ ਹੋਰ ਵੱਧ ਮਿਹਨਤ ਕਰ ਲੂਗਾ, ਕੀ ਨੁਕਸਾਨ ਹੈ ਉਹਦਾ?
ਹੂੰ।
ਕੁਛ ਕਹਿੰਦਾ ਤਾਂ ਨਹੀਂ ਨਾ ਮਾੜਾ।
ਹੂੰ। ਹੂੰ। ਤੇ ਲੋਕਾਂ ਨੇ ਕਰੀ ਵੀ ਆ ਬਾਈ, ਕਿਉਂਕਿ ਹੱਡ ਤੋੜਵੀਂ ਮਿਹਨਤ ਲੋਕਾਂ ਨੇ ਕਰੀ ਆ ਤਾਂ ਹੀ ਬਚ ਗਏ।
ਤੇ ਜਦੋਂ ਕਰੀ ਵੀ ਹੈ, ਹਾਂ ਕਰੀ ਹੈ, ਕਰੀ ਹੈ ਬਾਈ, ਕਰੀ ਹੈ।
ਹੂੰ, ਇਹ ਕਾਰਡ ਲਾ ਕੇ ਕਰੀ ਆ।
ਹਾਂ ਹਾਂ ਹਾਂ, ਕਾਰਡ ਲਾ ਕੇ ਕਰੀ ਹੈ ਬਾਈ।
<laughs> ਚਲੋ ਦੋਸਤੋ, ਇਹ ਸੀ ਵੀਰਾ ਬੱਬੂ ਆਪਣੇ ਕੁੱਲਰੀਆਂ ਤੋਂ। ਬਹੁਤ ਵਧੀਆ ਬਾਈ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਮੇਰੀ ਅਰਦਾਸ ਆ ਰੱਬ ਅੱਗੇ ਕਿ ਆਉਣ ਵਾਲਾ ਟਾਈਮ ਜਿਹੜਾ ਇਸ ਇਲਾਕੇ ਵਾਸਤੇ, ਹਾਲਾਂਕਿ ਹਰੇਕ ਪੰਜਾਬ ਦੇ ਹਰੇਕ ਜ਼ਿਲ੍ਹੇ ਵਾਸਤੇ, ਸਾਰੇ ਪੰਜਾਬ ਵਾਸਤੇ ਜਿਹੜਾ ਟਾਈਮ ਆ, ਆਉਣ ਵਾਲਾ ਟਾਈਮ ਵਧੀਆ ਰਹੇ, ਸਾਡੀ ਰੱਬ ਅੱਗੇ ਇਹੀ ਅਰਦਾਸ ਆ। ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ। ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰ ਲਿਓ, ਅਸੀਂ ਸੱਚੀ ਤੇ ਸਾਫ਼ ਸੁਥਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। Thank you.